ਅਮਰੀਕਾ 'ਚ ਡੋਨਲਡ ਟਰੰਪ ਦੇ ਨਵੇਂ ਰਾਜਭਾਗ ਦੇ ਦੌਰਾਨ ਨਵੀਆਂ ਇਮੀਗ੍ਰੇਸ਼ਨ ਨੀਤੀਆਂ ਕਾਫੀ ਸਖਤ ਹੋ ਗਈਆਂ ਹਨ ਅਤੇ ਇਲੀਗਲ ਮਾਈਗ੍ਰੈਂਟਸ ਨੂੰ ਲਗਾਤਾਰ ਅਮਰੀਕਾ ਤੋਂ ਕੱਢਿਆ ਜਾ ਰਿਹਾ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਹੁਣ ਤੱਕ 400 ਤੋਂ ਵੱਧ ਭਾਰਤੀਆਂ ਨੂੰ, ਜੋ ਜਾਇਜ਼ ਦਸਤਾਵੇਜ਼ ਤੋਂ ਬਿਨਾਂ ਅਮਰੀਕਾ 'ਚ ਰਹਿ ਰਹੇ ਸਨ, ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਪੰਜਾਬ ਵਿੱਚ ਇਹਨਾਂ ਜ਼ਿੰਦਗੀਆਂ ਦੇ ਨਾਲ ਖੇਡਣ ਵਾਲੇ ਏਜੰਟਾਂ ਦੇ ਉੱਤੇ ਕਾਰਵਾਈ ਕਰਨ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਅਜੇ ਵੀ ਇਹੋ ਜਿਹੇ ਬਹੁਤ ਸਾਰੇ ਸਵਾਲ ਹਨ ਜਿਨ੍ਹਾਂ ਦੇ ਜਵਾਬ ਮਿਲਣੇ ਬਾਕੀ ਹਨ। ਜਿਹੜੇ ਨੌਜਵਾਨ ਚੰਗੀ ਜ਼ਿੰਦਗੀ ਦੇ ਸੁਪਨੇ ਲੈ ਕੇ ਘਰੋਂ ਨਿਕਲਦੇ ਤੇ ਹਨ, ਲੇਕਿਨ ਵਾਪਸੀ ਕੋਈ ਬਹੁਤ ਸੁਖਦ ਨਹੀਂ ਹੁੰਦੀ। ਕੀ ਇਹ ਤਸਵੀਰ ਬਦਲੇਗੀ ਔਰ ਕੀ ਪੰਜਾਬ ਦੇ ਨੌਜਵਾਨਾਂ ਲਈ ਕੀ ਕੋਈ ਨਵੇਂ ਰਾਹ ਖੁੱਲਣਗੇ? ਇਹਨਾਂ ਸਾਰੇ ਮਸਲਿਆਂ ਦੇ ਉੱਤੇ ਪੇਸ਼ ਹੈ ਇੱਕ ਰਿਪੋਰਟ। ਜਦੋਂ ਵੀ ਪੰਜਾਬ ਦੇ ਮੈਂ ਇਹਨਾਂ ਪਿੰਡਾਂ ਦੇ ਕੋਲੋਂ ਲੰਘਦਾ ਹਾਂ ਤਾਂ ਮੈਨੂੰ ਉਹਨਾਂ ਨੌਜਵਾਨਾਂ ਦੇ ਉੱਤੇ ਕੀਤੀਆਂ ਹੋਈਆਂ, ਰੀਸੈਂਟਲੀ ਕੀਤੀਆਂ ਹੋਈਆਂ ਕਹਾਣੀਆਂ ਯਾਦ ਆਉਂਦੀਆਂ ਹਨ, ਉਹ ਨੌਜਵਾਨਾਂ ਦੀਆਂ ਜਿਹੜੇ ਇੱਕ ਉਮੀਦ ਦੇ ਨਾਲ ਲੇਕਿਨ ਝੂਠੇ ਵਿਸ਼ਵਾਸ ਦੇ ਕਾਰਨ ਫਸ ਜਾਂਦੇ ਹਨ ਔਰ ਫਿਰ ਇਲੀਗਲ ਇਮੀਗ੍ਰੇਸ਼ਨ ਦਾ ਰਸਤਾ ਕਰਦੇ ਹਨ। ਪਰ ਇਹ ਉਹ ਰਸਤਾ ਹੁੰਦਾ ਹੈ ਜਿਹੜਾ ਨਾ ਸਿਰਫ ਉਹਨਾਂ ਦੇ ਸੁਪਨਿਆਂ ਨੂੰ ਤੋੜਦਾ ਹੈ, ਬਲਕਿ ਕਈ ਪਰਿਵਾਰਾਂ ਨੂੰ ਬਰਬਾਦ ਕਰ ਦਿੰਦਾ ਹੈ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਸਾਡੇ ਨੌਜਵਾਨ ਹਰ ਵਾਰ ਇਹਨਾਂ ਝੂਠੇ ਸੁਪਨਿਆਂ ਦੇ ਅੰਦਰ ਕਿਵੇਂ ਫਸ ਜਾਂਦੇ ਹਨ। ਪੰਜਾਬ ਦਾ ਨੌਜਵਾਨ ਆਪਣੀ ਇਸ ਜ਼ਰਖੇਜ਼ ਧਰਤੀ ਨੂੰ ਛੱਡਣ ਲਈ ਕਿਉਂ ਮਜਬੂਰ ਹੈ? ਮੰਨਿਆ ਜਾਂਦਾ ਹੈ ਕਿ ਪੰਜਾਬ ਦੀ ਧਰਤੀ ਸਭ ਤੋਂ ਜ਼ਿਆਦਾ ਉਪਜਾਊ ਹੈ। ਰਿਸਪੈਕਟਿਵ ਗਵਰਨਮੈਂਟਸ ਨੇ ਪੰਜਾਬ ਦੇ ਕਿਸਾਨਾਂ ਨੂੰ ਟ੍ਰੈਡੀਸ਼ਨਲ ਖੇਤੀ ਦੇ ਚੱਕਰਾਂ ਚੋਂ ਕੱਢ ਕੇ ਕ੍ਰੋਪ ਡਾਈਵਰਸਿਫਿਕੇਸ਼ਨ ਵੱਲ ਜਾਣ ਬਾਰੇ ਕਈ ਵਾਅਦੇ ਕੀਤੇ ਸਨ, ਪਰ ਅੱਜ ਵੀ ਜ਼ਿਆਦਾਤਰ ਕਿਸਾਨ ਕਣਕ ਝੋਨੇ ਦੀ ਗੇੜ ਵਿੱਚ ਫਸੇ ਹੋਏ ਹਨ। ਪੰਜਾਬ ਦੇ ਲੋਕ ਹਜੇ ਵੀ ਇੱਕ ਇਹੋ ਜਿਹੇ ਨੇਤਾ ਦੀ ਖੋਜ ਵਿੱਚ ਹਨ ਜੋ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਕਰਨ ਤੱਕ ਹੀ ਸੀਮਤ ਨਾ ਰੱਖੇ, ਉਹਨਾਂ ਨੂੰ ਦੱਸੇ ਔਰ ਉਹਨਾਂ ਨੂੰ ਇੱਕ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਬਣਾ ਕੇ ਦੇਵੇ ਕਿ ਇਹ ਨੌਜਵਾਨ ਹੁਣ ਐਂਟਰਪ੍ਰੈਨਿਓਰ ਬਣ ਸਕਣ। ਜੀਓਗ੍ਰਾਫਿਕਲੀ ਪੰਜਾਬ ਦੇ ਚਾਰੇ ਪਾਸੇ ਸਿਰਫ ਜ਼ਮੀਨ ਹੈ, ਸਮੁੰਦਰ ਦਾ ਕੋਈ ਤੱਟ ਵੀ ਨਹੀਂ ਲੱਗਦਾ ਔਰ ਹੁਣ ਬਾਰਡਰ ਰਾਹੀਂ ਵਪਾਰ ਵੀ ਨਹੀਂ ਹੋ ਰਿਹਾ।
ਅਟਾਰੀ ਤੇ ਅਸੀਂ ਦੋਵੇਂ ਪਾਸੇ ਹੋ ਰਹੀਆਂ ਬੀਟਿੰਗ ਦਾ ਰਿਟਰੀਟ ਤੇ ਦੇਖ ਰਹੇ ਹਾਂ, ਪਰ ਵਪਾਰ ਲਈ ਦੋਵਾਂ ਮੁਲਕਾਂ ਦੇ ਵਿਚਕਾਰ ਬਣਿਆ ਹੋਇਆ ਫਾਟਕ ਅੱਜ ਬੰਦ ਪਿਆ ਹੈ। ਅਟਾਰੀ ਵਾਹਗਾ ਤੇ ਬਣਿਆ ਹੋਇਆ ਇਹ ਬਾਰਡਰ ਇਕੱਲੇ ਪਾਕਿਸਤਾਨ ਦੇ ਨਾਲ ਨਹੀਂ, ਸੈਂਟਰਲ ਏਸ਼ੀਆ ਦੇ ਨਾਲ ਵਪਾਰ ਲਈ ਵੱਡੇ ਰਸਤੇ ਖੋਲ੍ਹਦਾ ਹੈ ਔਰ ਇੱਕ ਇਹੋ ਜਿਹਾ ਸੁਪਨਾ ਹੈ ਜਿਹੜਾ ਡੂਏਬਲ ਹੈ। ਕਹਿਣ ਨੂੰ ਤੇ ਸਾਡੇ ਕੋਲੋਂ ਇੰਟਰਨੈਸ਼ਨਲ ਏਅਰਪੋਰਟ ਹੈ, ਲੇਕਿਨ ਇੰਟਰਨੈਸ਼ਨਲ ਮਾਰਕੀਟ ਵਿੱਚ ਭੇਜਣ ਵਾਸਤੇ ਕਾਰਗੋ ਫੈਸਿਲਿਟੀਜ਼ ਪੂਰੀ ਤਰ੍ਹਾਂ ਨਹੀਂ ਚੱਲ ਰਹੀਆਂ। ਅਗਰ ਅੱਜ ਏਅਰ ਕਾਰਗੋ ਪੂਰੀ ਤਰ੍ਹਾਂ ਫੰਕਸ਼ਨਲ ਹੁੰਦਾ ਹੈ ਤਾਂ ਪੰਜਾਬ ਦੇ ਕਿਸਾਨ ਆਪਣੀ ਸਬਜ਼ੀਆਂ ਨੂੰ ਮਿਡਲ ਈਸਟ ਦੇ ਗ੍ਰਾਹਕਾਂ ਤੱਕ ਪਹੁੰਚਾ ਸਕਦੇ ਹਨ।
A secure border means a safer nation.
ਅਮਰੀਕਾ ਤੋਂ ਹੋਈਆਂ ਰੀਸੈਂਟ ਡਿਪੋਰਟੇਸ਼ਨਸ ਦੇ ਨਾਲ ਇੱਕ ਗੱਲ ਤੇ ਜ਼ਰੂਰ ਸਾਬਤ ਹੋਈ ਹੈ ਕਿ ਪੰਜਾਬ ਵਿੱਚ ਕੋਈ ਹੋਰ ਵਪਾਰ ਵਧਿਆ ਹੋਵੇ ਜਾਂ ਨਾ, ਲੇਕਿਨ ਹਿਊਮਨ ਟ੍ਰੈਫਿਕਿੰਗ ਦਾ ਵਪਾਰ ਜ਼ਰੂਰ ਵਧਿਆ ਹੈ ਔਰ ਇਸ ਮੌਕੇ ਦਾ ਫਾਇਦਾ ਚੱਕਣ ਲਈ ਜਾਲਸਾਜ਼ ਏਜੰਟ ਤਾਂ ਪਹਿਲਾਂ ਹੀ ਸੱਜ ਧੱਜ ਕੇ ਤਿਆਰ ਬੈਠੇ ਹਨ। ਵੋਟਾਂ ਲੈਣ ਤੋਂ ਪਹਿਲੇ ਵਾਅਦੇ ਵੀ ਹੁੰਦੇ ਹਨ ਕਿ ਇਹਨਾਂ ਜਾਲਸਾਜ਼ ਏਜੰਟਾਂ ਨੂੰ ਫੜ ਕੇ ਸਜ਼ਾ ਦਵਾਈ ਜਾਏਗੀ, ਲੇਕਿਨ ਅਗਰ ਇਸ ਤਰ੍ਹਾਂ ਹੋਇਆ ਹੁੰਦਾ ਤੇ ਅੱਜ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ ਅਮਰੀਕਾ ਦੇ ਜਹਾਜ਼ ਉਹਨਾਂ ਭਾਰਤੀ ਨੌਜਵਾਨਾਂ ਨੂੰ ਘਰ ਤੱਕ ਛੱਡਣ ਨਾ ਆਉਂਦੇ। ਅੰਤ ਵਿੱਚ ਗੱਲ ਇੰਨੀ ਹੈ ਕਿ ਇਲੀਗਲ ਇਮੀਗ੍ਰੇਸ਼ਨ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਹੈ। ਇਹ ਇਸ ਤਰ੍ਹਾਂ ਹੈ ਜਿਵੇਂ ਆਪਣੇ ਆਪ ਆਪਣੇ ਪੈਰੀਂ ਕੁਹਾੜੀ ਮਾਰਨਾ। ਵੇਖਿਓ, ਇੱਦਾਂ ਨਾ ਹੋਵੇ ਕਿ ਆਉਣ ਵਾਲੇ ਹਫ਼ਤਿਆਂ ਵਿੱਚ ਅਮਰੀਕੀ ਜਹਾਜ਼ ਹੋਰ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਭਾਰਤੀਆਂ ਨੂੰ ਲੈ ਕੇ ਵਾਪਸ ਪਰਤੇ। ਬਿਹਤਰ ਇਹ ਹੋਏਗਾ ਕਿ ਸੋਲੂਸ਼ਨਸ ਦੇ ਉੱਤੇ ਕੰਮ ਕੀਤਾ ਜਾਣਾ ਚਾਹੀਦਾ ਹੈ ਔਰ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਪੰਜਾਬ ਦੀ ਪੈਦਾਵਾਰ ਐਕਸਪੋਰਟ ਹੋਵੇ, ਨਾ ਕਿ ਸਾਡੇ ਨੌਜਵਾਨ।